Bathinda ਵਿੱਚ ਨਰਮੇ ਦੀ ਫਸਲ ਤੇ ਗੁਲਾਬੀ ਸੁੰਡੀ ਤੇ ਚਿੱਟੇ ਮੱਛਰ ਦਾ ਹਮਲਾ ਹੋਇਆ। ਪਿੰਡ ਤੁੰਗਵਾਲੀ ਦੇ ਵਿੱਚ ਪਰੇਸ਼ਾਨ ਕਿਸਾਨ ਨੇ ਆਪਣੀ 3 ਏਕੜ ਨਰਮੇ ਦੀ ਫਸਲ ਨੂੰ ਵਾਹ ਦਿੱਤਾ ਹੈ। ਨਕਲੀ ਕੀਟਨਾਸ਼ਕ ਤੇ ਬੀਜ ਕਰਕੇ ਨੁਕਸਾਨ ਹੋਇਆ ਹੈ, ਇਹ ਕਿਸਾਨ ਦਾ ਕਹਿਣਾ ਹੈ। ਸੋ ਬਠਿੰਡਾ ਵਿੱਚ ਨਰਮੇ ਦੀ ਫਸਲ ਤੇ ਜਿਸ ਕਦਰ ਮਾਰ ਪਈ ਹੈ ਗੁਲਾਬੀ ਸੁੰਡੀ ਦੀ, ਚਿੱਟੇ ਮੱਛਰ ਦੀ, ਉਸ ਤੋਂ ਬਾਅਦ ਪਿੰਡ ਤੁੰਗਵਾਲੀ ਵਿੱਚ ਪਰੇਸ਼ਾਨ ਕਿਸਾਨ ਨੇ ਆਪਣੀ 3 ਏਕੜ ਨਰਮੇ ਦੀ ਫਸਲ ਨੂੰ ਵਾਹ ਦਿੱਤਾ ਹੈ। ਕਿਸਾਨ ਨੇ ਇੱਥੇ ਕਿਹਾ ਹੈ ਕਿ ਨਕਲੀ ਕੀਟਨਾਸ਼ਕ ਤੇ ਬੀਜ ਜੋ ਨਕਲੀ ਮਿਲੇ ਨੇ, ਉਸ ਦੇ ਚਲਦਿਆਂ ਹੀ ਉਸ ਦਾ ਇਹ ਨੁਕਸਾਨ ਹੋਇਆ। ਉਸਨੇ ਕਿਹਾ ਕਿ ਪ੍ਰਤੀ ਏਕੜ 15,000 ਦੇ ਖਰਚੇ ਪਰ ਕੋਈ ਹੱਲ ਨਹੀਂ ਹੋਇਆ। ਨਕਲੀ ਖਾਦ ਤੇ ਬੀਜ ਦਾ ਕਾਰੋਬਾਰ ਕਰਨ ਵਾਲਿਆਂ ਖਿਲਾਫ ਸਖਤ ਕਾਰਵਾਈ ਦੀ ਕਿਸਾਨ ਨੇ ਮੰਗ ਕੀਤੀ ਹੈ। ਫਸਲ ਦੇ ਨੁਕਸਾਨ ਦਾ ਸਰਕਾਰ 40,000 ਰੁਪਏ ਪ੍ਰਤੀ ਏਕੜ ਮੁਆਵਜ਼ਾ ਦੇਵੇ, ਇਹ ਕਿਸਾਨ ਵੱਲੋਂ ਮੰਗ ਕੀਤੀ ਗਈ ਹੈ। ਸੋ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਜਦੋਂ ਇੱਥੇ ਕਿਸਾਨ ਨੇ ਪਰੇਸ਼ਾਨ ਹੋ ਕੇ ਆਪਣੀ 3 ਏਕੜ ਇੱਥੇ ਨਰਮੇ ਦੀ ਜੋ ਫਸਲ ਹੈ ਉਸ ਨੂੰ ਵਾਹ ਦਿੱਤਾ ਹੈ, ਜਿਸ ਦੇ ਚਲਦਿਆਂ ਇਸ ਕਿਸਾਨ ਨੂੰ ਭਾਰੀ ਨੁਕਸਾਨ ਝੱਲਣਾ ਪਿਆ ਹੈ। ਨਾਲ ਹੀ ਨਕਲੀ ਕੀਟਨਾਸ਼ਕ ਤੇ ਨਕਲੀ ਬੀਜ ਜਿਹੜੇ ਨੇ, ਉਸ ਦੇ ਚਲਦਿਆਂ ਸਖਤ ਕਾਰਵਾਈ ਦੀ ਵੀ ਉਸਨੇ ਮੰਗ ਕੀਤੀ ਹੈ। ਪਿੰਡ ਤੁੰਗਵਾਲੀ ਦੀ ਇਹ ਤਸਵੀਰ ਹੈ ਜਿੱਥੇ ਪਰੇਸ਼ਾਨ ਕਿਸਾਨ ਨੇ ਆਪਣੀ 3 ਏਕੜ ਨਰਮੇ ਦੀ ਫਸਲ ਨੂੰ ਵਾਹ ਦਿੱਤਾ ਹੈ। ਨਕਲੀ ਕੀਟਨਾਸ਼ਕ ਤੇ ਬੀਜ ਕਰਕੇ ਨੁਕਸਾਨ ਕਿਸਾਨ ਦਾ ਖਾਸਾ ਹੋਇਆ ਹੈ ਤੇ 40,000 ਰੁਪਏ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਮੁਆਵਜ਼ੇ ਦੀ ਉਸਨੇ ਸਰਕਾਰ ਤੋਂ ਮੰਗ ਕੀਤੀ ਹੈ।
ਬਾਈ, ਤੁੰਗ ਵਾਲੀ ਪਿੰਡ ਆ ਮੇਰਾ, ਹਰਭਜਨ ਮੇਰਾ ਨਾਂ ਹੈਗਾ। 3 ਕਿੱਲੇ ਵਾਹਣ ਸੀ ਮੇਰੇ ਕੋਲੇ, ਵਾਹਣ ਮੇਰੇ ਕੋਲੇ ਠੇਕੇ ਤੇ ਆ। ਚਾਰ ਮੈਂ ਸਪਰੇਹਾਂ ਕਰੀਆਂ, ਤਿੰਨ, ਇੱਕ ਕਟੋਪ ਲਾਉਣ ਕਰੀ ਆ, ਤਿੰਨ ਕਟਾਵਾ ਦੀਆਂ ਕਰੀਆਂ, ਕੋਈ ਹੱਲ ਨਹੀਂ ਹੋਇਆ। ਵਿਚਾਰੇ ਇਹਨਾਂ ਨੂੰ ਭਾਗ ਵਾਲਿਆਂ ਤੋਂ, ਮੁੰਡਿਆਂ ਤੋਂ ਪੁੱਛ ਕੇ ਪਾਣੀ ਵੀ ਲਾਤਾ ਮੈਂ, ਕੋਈ ਹੱਲ ਨਹੀਂ ਹੋਇਆ। ਨਰਮਾ ਥੱਲੇ ਨੂੰ ਗਿਆ ਸਕਮਾ ਤਾਹਾਂ ਨੂੰ ਵਜਾਉਣ ਦੀ ਬਜਾਏ। ਮਹਿਕਮੇ ਵਾਲਾ ਕੋਈ ਨਹੀਂ ਆਇਆ ਜੀ।
ਖੇਤੀਬਾੜੀ ਕਿਸੇ ਨੇ ਗੱਲ ਨਹੀਂ ਸੁਣੀ।
5 ਸਾਲ ਹੋ ਗਏ ਮੇਰਾ ਨਰਮਾ ਮਰਦੇ ਨੂੰ। ਮੈਂ ਕਿ ਭੈਣ ਨੂੰ ਵੀ ਲਿਆਇਆ, ਵੀਡੀਓ ਵੀ ਲਵਾਈ ਆ, ਕਿਸੇ ਨੇ ਮੇਰੀ ਆ ਕੇ ਬਾਤ ਨਹੀਂ ਪੁੱਛੀ। ਗਰੀਬ ਬੰਦਾ ਮੈਂ, 2 ਕਿੱਲੇ ਹੀ ਵਾਹਣਾ ਡੂਢ ਮੇਰੇ ਕੋਲੇ ਆਪਦਾ।
ਡੁਪਲੀਕੇਟ ਜਿਹੜੀਆਂ ਬੀਹਾਂ ਤੇ ਮਤਲਬ ਸਪਰੇਹਾਂ ਦੇ ਰਹੀ ਹੈ ਇੱਥੋਂ ਦੀ ਸਰਕਾਰ ਤੇ ਇੱਥੋਂ ਜਿਹੜਾ ਖੇਤੀਬਾੜੀ ਮਹਿਕਮਾ ਉਹ ਜਮਾ ਕੁੰਭਕਾਰ ਦੀ ਨੀਂਦ ਸੁੱਤਾ ਪਿਆ। ਅੱਜ ਇਹਨਾਂ ਨੇ ਇੰਨਾ ਖਰਚਾ ਕਰਕੇ 3 ਕਿੱਲੇ ਵਾਹਣ ਦੇ ਉੱਤੇ ਪੂਰਾ ਮਤਲਬ ਅੱਜ ਪੁਲਿਆ ਵਾ ਨਰਮਾ ਅੱਜ ਵਾਹ ਰਹੇ ਨੇ। ਇਸ ਕਰਕੇ ਅਸੀਂ ਨਿਖੇਧੀ ਕਰਦੇ ਹਾਂ ਪੰਜਾਬ ਸਰਕਾਰ ਦੀ ਤੇ ਮੰਗ ਕਰਦੇ ਹਾਂ ਵੀ ਜਿਹੜਾ ਇਹਦਾ ਬਣਦਾ ਮੁਆਵਜ਼ਾ ਦਿੱਤਾ ਜਾਵੇ ਕਿਸਾਨ ਨੂੰ, ਵੀ 40,000 ਰੁਪਇਆ ਕਿੱਲੇ ਦਾ ਇਹਦਾ ਮਤਲਬ ਮੁਆਵਜ਼ਾ ਦਿੱਤਾ ਜਾਵੇ ਤੇ ਜਿਹੜੀ ਇਹਦੀ ਖਰਚਾ ਹੋਰ ਖਰਚਾ ਹੋਇਆ ਉਹ ਦਿੱਤਾ ਜਾਵੇ।